ਮਹਾਰਾਜ, ਮੈਂ ਤੇ ਅਰਦਾਸਾਂ ਬੇਨਤੀਆਂ ਕਰਕੇ ਆਪ ਜੀ ਦੇ ਦਰ ਤੋਂ ਇਹ ਪੁੱਤਰ ਦੀ ਦਾਤ ਪ੍ਰਾਪਤ ਕੀਤੀ ਸੀ, ਔਰ ਆਪ ਜੀ ਦਾ ਇੱਕ ਗੁਰਸਿੱਖ ਹੈ ਜੋ ਝਾੜੂ ਦੀ ਸੇਵਾ ਕਰ ਰਿਹਾ ਸੀ, ਔਰ ਮੇਰੇ ਲੜਕੇ ਨੇ ਜੋ ਲੜਕੀਆਂ ਵਾਲੇ ਵਸਤਰ ਪਾਏ ਹੋਏ ਸਨ, ਜਦੋਂ ਝਾੜੂ ਨੂੰ ਪੈਰ ਲਾਇਆ ਤੇ ਸੁਭਾਵਿਕ ਹੀ ਬਚਨ ਕਹਿ ਦਿੱਤਾ ਕਿ ਪੁੱਤਰੇ, ਝਾੜੂ ਨੂੰ ਪੈਰ ਨਹੀਂ ਲਾਇਆ ਕਰਦੇ। ਜਦੋਂ ਉਹਨਾਂ ਨੇ ਬਚਨ ਮੁਖ ਦੇ ਵਿੱਚੋਂ ਕਿਹਾ ਤੇ ਇਸ ਦੇ ਸਾਰੇ ਅੰਗ ਲੜਕੀਆਂ ਵਾਲੇ ਹੋ ਗਏ। ਮਹਾਰਾਜ, ਮੇਰੇ ਉੱਤੇ ਕਿਰਪਾ ਕਰੋ ਕਿ ਇਹ ਮੇਰਾ ਜੋ ਲੜਕੀ ਬਣਿਆ ਹੈ, ਇਹ ਲੜਕਾ ਹੀ ਬਣ ਜਾਵੇ, ਮੇਰੀ ਲਾਜ ਰੱਖਣਾ ਕਰੋ। ਕਹਿਣ ਲੱਗੇ, ਆ ਰਾਜਨ, ਇਹ ਹੁਣ ਬਚਨ ਤੇ ਵਾਪਸ ਨਹੀਂ ਹੋ ਸਕਦਾ। ਜਿਹੜਾ ਬਚਨ ਉਹਨਾਂ ਨੇ ਕਿਹਾ ਹੈ ਉਹ ਹੋਵੇਗਾ ਤੇ ਪੂਰਾ, ਪਰ ਇੱਕ ਹੋਰ ਉਪਾਅ ਕਰਕੇ ਦੇਖ ਲਵੋ। ਜੇਕਰ ਉਹਨਾਂ ਨੇ ਬਚਨ ਕਰ ਦਿੱਤਾ, ਤੁਹਾਨੂੰ ਵਿਧੀ ਦੱਸ ਦਿੰਦੇ ਹਾਂ, ਮੈਂ ਕੁਝ ਨਹੀਂ ਕਰ ਸਕਦਾ, ਕਿਉਂਕਿ ਜੋ ਬੰਦਗੀ ਕਰਨ ਵਾਲੇ ਹੋਇਆ ਕਰਦੇ ਨੇ, ਉਹਨਾਂ ਦਾ ਕਿਹਾ ਹੋਇਆ ਬਚਨ ਕਹਿੰਦੇ ਪੂਰਾ ਹੁੰਦਾ ਹੈ। ਇਸ ਕਰਕੇ ਅਸੀਂ ਉਸ ਨੂੰ ਕੁਝ ਨਹੀਂ ਕਹਿ ਸਕਦੇ। ਪਰ ਇੱਕ ਮੈਂ ਤੁਹਾਨੂੰ ਉਪਾਅ ਦੱਸ ਦਿੰਦਾ ਹਾਂ, ਤੁਸੀਂ ਆਪਣੇ ਉਸ ਲੜਕੀ ਦੇ ਲੜਕਿਆਂ ਵਾਲੇ ਕੱਪੜੇ ਪਵਾ ਕਰਕੇ ਲੈ ਕੇ ਜਾਓ। ਜਦੋਂ ਭਾਈ ਸਾਲੋ ਜੀ ਝਾੜੂ ਲਾਉਣਗੇ, ਫੇਰ ਦੁਬਾਰਾ ਉਸ ਤੋਂ ਲੜਕਿਆਂ ਵਾਲੇ ਕੱਪੜੇ ਪਵਾ ਕਰਕੇ ਫੇਰ ਝਾੜੂ ਦੇ ਤੁਸੀਂ ਜਾ ਕੇ ਪੈਰ ਲਵਾਉਣੇ।
ਫੇਸਬੁੱਕ ਤੇ ਬਾਣੀ ਹੈ ਬਾਬਾ ਜੀ, ਤੁਹਾਡੀ ਫੇਸਬੁੱਕ ਤੇ ਬਾਣੀ ਹੈ, ਫੇਸਬੁੱਕ ਤੇ ਬਾਣੀ ਹੈ,
ਗੁਰੂ ਜੀ ਨੇ ਉਪਾਅ ਦੱਸ ਦਿੱਤਾ, ਵਿਧੀ ਦੱਸ ਦਿੱਤੀ ਕਿ ਜਦੋਂ ਉਹ ਵਚਨ ਕਹਿਣਗੇ ਕਿ ਐ ਪੁੱਤਰ, ਐ ਲੜਕੀਏ, ਝਾੜੂ ਨੂੰ ਪੈਰ ਨਹੀਂ ਲਾਈਦੇ, ਫਿਰ ਉਹ ਵਚਨ ਪੂਰਾ ਹੋ ਜਾਵੇਗਾ, ਲੜਕਾ ਬਣ ਜਾਵੇਗਾ।
ਫੇਸਬੁੱਕ ਤੇ ਬਾਣੀ ਹੈ। ਮਾਨ ਗੁਰਪ੍ਰੀਤ ਪਤਾ ਮੇਰੇ ਕੋਲ, ਮੈਂ ਲੈਟ ਦਾ ਕਰਦਾ।
ਔਰ ਇਸੇ ਤਰ੍ਹਾਂ ਹੀ ਕੀਤਾ। ਦੂਸਰੇ ਦਿਨ ਰਾਜੇ ਨੇ ਜੋ ਭਾਈ ਸਾਲੋ ਜੀ ਦਾ ਨਿਤਨੇਮ ਸੀ ਕਿ ਰੋਜ਼ਾਨਾ ਝਾੜੂ ਲਾਉਣਾ ਗੁਰੂ ਘਰ ਦੇ ਵਿੱਚ, ਝਾੜੂ ਲਾ ਰਹੇ ਨੇ। ਜਾ ਕਰਕੇ ਜੋ ਆਪਣੇ ਲੜਕੇ ਨੂੰ ਕੱਪੜੇ ਪਵਾ ਕੇ, ਮੁੰਡਿਆਂ ਵਾਲੇ, ਲੜਕਿਆਂ ਵਾਲੇ ਕੱਪੜੇ ਪਵਾ ਕੇ, ਤੇ ਜਦੋਂ ਫੇਰ ਦੁਬਾਰੇ ਝਾੜੂ ਨੂੰ ਉਸਨੇ ਪੈਰ ਲਾਇਆ, ਭਾਈ ਸਾਲੋ ਜੀ
ਸਾਲਾਨਾ ਜੋੜ ਮੇਲਾ ਬਾਬਾ ਮੰਗਲ ਸਿੰਘ ਡੇਰਾ ਖਾਨਪੁਰ, ਹਰ ਸਾਲ ਜੋ ਜੋੜ ਮੇਲਾ ਮਨਾਇਆ ਜਾਂਦਾ ਹੈ।
ਉਹਨਾਂ ਨੇ ਫੇਰ ਕਿਹਾ ਕਿ ਆ ਪੁੱਤਰ, ਆ ਲੜਕੇ, ਝਾੜੂ ਨੂੰ ਪੈਰ ਨਹੀਂ ਲਾਈਦਾ,
ਸਤਾਈ ਜੇਠ ਨੂੰ ਪਾਠ ਆਰੰਭ ਹੁੰਦਾ, ਅਖੰਡ ਪਾਠ, ਉਨੱਤੀ ਜੇਠ ਨੂੰ ਭੋਗ ਪੈਂਦੇ ਨੇ।
ਕਿ ਜਿਹੜਾ ਬਚਨ ਬੰਦਗੀ ਕਰਨ ਵਾਲਾ ਕਹਿ ਦਿੰਦਾ, ਉਹ ਪੂਰਾ ਹੋ ਜਾਂਦਾ। ਤੇ ਭਾਈ ਸਾਲੋ ਜੀ ਨੇ ਐਸਾ ਬਚਨ ਕਿਹਾ ਤੇ ਉਹਦੇ ਦੁਬਾਰਾ ਸਾਰੇ ਅੰਗ ਲੜਕਿਆਂ ਵਾਲੇ ਹੋ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।